ਕੀ ਗੱਲ?
ਨਮਸਕਾਰ ਜੀ। ਅੱਜ ਅਸੀਂ ਖੜੇ ਹਾਂ ਪਲੇਅਰਾਂ ਦੇ ਨਾਲ।
ਭੈਣ ਦੇ ਫੁੱਦੂ ਲੈਣਾ ਉਹ ਸਾਰੀ।
ਕੁਝ ਪਲੇਅਰ ਸਾਡੇ ਪਿੰਡ ਰਾਜੂਬੇਲਾ ਦੇ ਪਲੇਅਰ ਕਬੱਡੀ ਖੇਡ ਕੇ ਆਏ ਆ।
ਉਰੇ ਆ, ਸਿੱਧੇ ਹੋ ਕੇ ਖੜੇ।
ਅੱਜ ਦਸੂਹੇ ਵਾਲੀ ਸਾਈਡ, ਮੁਕੇਰੀਆਂ ਵਾਲੀ ਸਾਈਡ, ਪਿੰਡ ਢਾਡੇ ਕਲਾਂ, ਕ- ਢਾਡੇ ਕਟਵਾਲ, ਉੱਥੋਂ ਸੈਕਿੰਡ ਪੋਜੀਸ਼ਨ ਤੇ ਆਏ ਆ।
ਤੁਹਾਡੇ ਕਟ ਕਟਵਾਲ,
ਤੇ ਅੱਜ ਉਹਨਾਂ ਦੇ ਇੱਕ ਕੋਚ ਜਿਹੜੇ ਉਹਨਾਂ ਨੂੰ ਤਿਆਰ ਕਰ ਰਹੇ ਆ, ਉਹ ਸਾਡੇ ਨਾਲ ਨੇ, ਪੂਰੀ ਟੀਮ ਵੀ ਸਾਡੇ ਨਾਲ ਹੈ।
ਸਿੱਧੀ ਫੜ ਸਾਹਮਣੇ ਫੜ।
ਤੇ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਵੀ ਉਹ ਕਿਸ ਤਰ੍ਹਾਂ ਉਹਨਾਂ ਦੀ ਤਿਆਰੀ ਕਰਦੇ ਨੇ, ਕਿਸ ਤਰ੍ਹਾਂ ਉਹ ਕਬੱਡੀ ਖੇਡਦੇ ਨੇ ਤੇ ਕਿਸ ਤਰ੍ਹਾਂ ਉਹ ਕਿਸ ਤਰੀਕੇ ਨਾਲ ਕਿੰਨੀ ਸੋਹਣੀ ਕਬੱਡੀ ਖੇਡ ਕੇ ਢਾਡੇ ਕਟਵਾਲ ਤੋਂ ਟਰੋਫੀ ਲੈ ਕੇ ਆਏ ਨੇ। ਸਾਡੇ ਨਾਲ ਜੀ ਮੰਗਾ ਫੌਜੀ, ਨਿਸ਼ਾਨ ਸਿੰਘ ਮੰਗਾ ਫੌਜੀ, ਮੈਂਬਰ ਪੰਚਾਇਤ, ਉਹ ਖੜੇ ਨੇ, ਨਾਲੇ ਇਹਨਾਂ ਦੇ ਕੋਚ ਵੀ ਨੇ। ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੋਚ ਸਾਹਿਬ, ਤੁਸੀਂ ਬੱਚਿਆਂ ਨੂੰ ਵਾਹ ਤਿਆਰ ਕੀਤਾ ਵਾ ਤੇ ਪਹਿਲਾਂ ਹੋਰ ਵੀ ਕਿਤੇ ਕਬੱਡੀਆਂ ਖੇਡ ਕੇ ਜਿੱਤ ਕੇ ਆਏ ਆ ਬੱਚੇ, ਤੇ ਇਹਨਾਂ ਬਾਰੇ ਦੱਸੋ ਵੀ ਕਿਸ ਤਰ੍ਹਾਂ ਤੁਸੀਂ ਇਹਨਾਂ ਦੀ ਤਿਆਰੀ ਕਰਵਾਈ ਤੇ।
ਬਾਕੀ ਸ਼ਰਮਾ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ ਸਾਡੇ ਲਈ। ਤੁਹਾਨੂੰ ਪਤਾ ਹੀ ਆ ਵੀ ਅਸੀਂ ਪਿਛਲੇ ਦੋ ਸਾਲਾਂ ਤੋਂ ਪਿੰਡ 'ਚ ਟੂਰਨਾਮੈਂਟ ਕਰਵਾ ਰਹੇ ਹਾਂ।
ਜੀ ਜੀ।
ਉਦੋਂ ਤੋਂ ਇਹ ਨਾ ਬੱਚਿਆਂ ਨੂੰ ਲਗਨ ਲੱਗੀ ਸੀ ਕਬੱਡੀ ਦੀ, ਤੇ ਤਕਰੀਬਨ ਗਰਾਊਂਡ 'ਚ ਦੋ ਘੰਟੇ ਲਾਉਂਦੇ ਆ ਸ਼ਾਮਾਂ ਨੂੰ, ਨਾਲ ਅਸੀਂ ਵੀ ਜਾਈਦਾ ਵਾ।
ਜੀ।
ਤੇ ਨਿਰੰਤਰ ਖੇਡਦੇ ਖੇਡਦੇ ਪਹਿਲਾਂ ਚਲੋ ਇਹਨਾਂ ਨੂੰ ਨਹੀਂ ਪਤਾ, ਹੁਣ ਵਧੀਆ ਬਰੀਕੀਆਂ ਜਾਣ ਲੱਗੀਆਂ ਖੇਡਦੀਆਂ ਤੇ ਤਕਰੀਬਨ ਸੋਹਣਾ ਖੇਡਣ ਦੇ ਆ।
ਖੇਡਣਾ।
ਤੇ ਹੋਰ ਵੀ ਬੱਚੇ ਇਹਨਾਂ ਨਾਲ ਬਹੁਤ ਜੁੜਨ ਦੇ ਆ। ਚਲੋ ਅੱਜ ਦੇ ਇੱਥੇ ਚਾਰ ਹੀ ਆਏ, ਬਾਕੀ ਘਰੇ ਚਲੇ ਗਏ ਆ ਤਿੰਨ ਚਾਰ ਬੱਚੇ ਸਾਡੇ। ਅੱਠ ਨੌ ਪਲੇਅਰ ਸਾਡੇ ਤਿਆਰ ਹੋ ਗਏ ਆ ਜੀ ਪੰਜਾਹ ਕਿਲੋ ਦੇ, ਤੇ ਕੱਲ੍ਹ ਦੇ ਗਏ ਸੀ ਖੇਡਣ ਇੱਥੇ ਪਾਰ ਹਾਜੀਪੁਰ ਨੇੜੇ।
ਪਲੇਅਰ ਪੰਜ ਸੱਤ ਪੰਜ ਸੱਤ ਪਲੇਅਰ ਹੈਗੇ ਆ ਮਤਲਬ ਨੌ ਪਲੇਅਰ ਪਿੰਡ ਦੇ। ਕੱਲ੍ਹ ਦੇ ਖੇਡੇ। ਅੱਛਾ, ਤੁਸੀਂ ਕੱਲ੍ਹ ਦੇ ਨਾਲ ਹੀ ਹੋ?
ਹਾਂਜੀ, ਤੇ ਬਹੁਤ ਵਧੀਆ ਖੇਡ ਰਹੇ ਆ।
ਠੀਕ ਹੈ।
ਫਾਈਨਲ 'ਚ ਇਹਨਾਂ ਨੇ ਖੇਡਿਆ ਤੇ ਫਾਈਨਲ 'ਚ ਚਲੋ ਟਾਈਮ ਘੱਟ ਸੀ ਤੇ ਪੂਰਾ ਰੇਡ ਪਏ ਨਹੀਂ, ਤੇ ਦੋ ਦੋ ਰੇਡਾਂ ਦੇ ਇਹਨਾਂ ਨੇ ਜਿੱਤ ਹਾਰ ਦਾ ਫੈਸਲਾ ਕਰਤਾ, ਪਰ ਫਸਟ ਵੀ ਆ ਸਕਦੀ ਸੀ।
ਠੀਕ ਹੈ।
ਫਸਟ ਤੇ ਲੈ ਕੇ ਸੀ ਟੀਮ ਜੀ, ਬਹੁਤ ਸੋਹਣਾ ਖੇਡੇ ਜੀ।
ਉਹ ਫਿਰ ਪਿੰਡ ਵਾਲੇ ਜਿੱਥੇ ਗਏ ਉਹ ਉਹ ਧੱਕਾ ਜਿਹਾ ਕਰ ਦਿੰਦੇ ਕੁਝ ਆਪਣੀ ਟੀਮ ਫਸਟ ਲਿਆਉਣ ਵਾਸਤੇ, ਕੁਝ ਨਾ ਕੁਝ ਟਾਈਮ ਦੀ ਹੇਰਾਫੇਰੀ ਕਰ ਜਾਂਦੇ ਆ, ਕਿਤੇ ਕੁਝ ਕਰ ਜਾਂਦੇ ਆ। ਆਪਣੀ ਟੀਮ ਨੂੰ ਫਸਟ ਲਿਆਉਣ ਵਾਸਤੇ ਬਹੁਤ ਕੁਝ ਕਰਦੇ ਆ, ਇਸ ਕਰਕੇ ਉਹਨਾਂ ਨੇ ਕੀਤਾ ਹੋਏਗਾ।
ਨਹੀਂ, ਤ- ਤਕਰੀਬਨ ਠੀਕ ਹੀ, ਸਮੇਂ ਦੀ ਘਾਟ ਕਰਕੇ ਉਹਨਾਂ ਨੇ ਹਨੇਰਾ ਹੋ ਗਿਆ ਸੀ ਤੇ ਇਸ ਕਰਕੇ ਉਹਨਾਂ ਨੇ ਜਲਦੀ ਕਲੋਜ਼ ਕਰਤਾ ਮੈਚ।
ਠੀਕ ਹੈ।
ਇਸ ਵਜ੍ਹਾ ਨਾਲ ਮਤਲਬ ਬਹੁਤ ਸੋਹਣਾ ਖੇਡੇ ਜੀ, ਬਹੁਤ ਸੋਹਣਾ ਖੇਡੇ ਜੀ।
ਮਤਲਬ ਬੱਚੇ ਚੰਗੇ ਖੇਡੇ ਆ ਲਾਸਟ ਤੱਕ, ਲਾਸਟ ਤੱਕ ਖੇਡੇ ਆ।
ਛੇ ਮੈਚ ਜਿੱਤ ਕੇ ਤੇ ਫੇਰ ਫਾਈਨਲ 'ਚ ਪਹੁੰਚੇ ਆ ਜੀ।
ਜੀ ਜੀ।
ਹਾਂਜੀ,
ਇੱਕ ਰੋਜ਼ਾ ਕਬੱਡੀ ਸੀ?
ਇੱਕੋ ਦਿਨ ਅਹ ਅੱਜ ਵੀ ਹੈਗਾ, ਅੱਜ ਵੱਡੇ ਬੱਚਿਆਂ ਦਾ ਟੂਰਨਾਮੈਂਟ ਆ ਜੀ, ਵੱਡੇ ਪਲੇਅਰਾਂ ਦਾ।
ਠੀਕ ਹੈ। ਮਤਲਬ ਇਹਨਾਂ ਦੀ ਇੱਕੋ ਦਿਨ ਦੀ ਹੋਈ, ਮਤਲਬ ਛੇ ਮੈਚ ਖੇਡੇ ਇਹਨਾਂ ਇੱਕੋ ਦਿਨ 'ਚ।
ਇਹਨਾਂ ਦਾ ਇੱਕੋ ਦਿਨ 'ਚ ਪੰਜਾਹ ਕਿਲੋ ਦਾ। ਹਾਂਜੀ ਹਾਂਜੀ
ਇਹ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਦੋ ਸਾਲ ਤੋਂ ਤੁਸੀਂ ਤਿਆਰ ਕਰ ਰਹੇ ਹੋ, ਉਹ ਕੀ ਮਤਲਬ ਤੁਸੀਂ ਕੋਲੋਂ ਕੀ ਖਾਣ ਪੀਣ ਨੂੰ ਦਿੰਦੇ ਹੋ ਕੁਛ ਜਾਂ ਤਿਆਰੀ ਕਰਵਾਉਂਦੇ ਕੀ ਕੀ?
ਹਾਂਜੀ, ਸਾਡੀ ਜਿੰਨੀ ਵੀ ਟੀਮ ਆ, ਪਤਾ ਹੀ ਆ ਸਾਰੇ ਇਲਾਕੇ ਨੂੰ ਆਪਣੀ ਟੀਮ ਦਾ।
ਜੀ।
ਜਿੰਨੇ ਵੀ ਸਾਡੇ ਮੋਤਬਾਰ ਆ, ਸਾਰੇ ਆਪਣੇ ਦਸਵੰਧ ਚੋਂ ਕੱਢ ਕੇ ਪੈਸੇ ਤੇ ਇਹਨਾਂ ਨੂੰ ਲੋੜਵੰਦ ਜਿਹੜਾ ਵੀ ਬੱਚਾ ਨੂੰ ਘਿਓ, ਘਿਓ ਦੀ ਡਾਈਟ ਦੇਈਦੀ ਆ ਕੁਛ, ਜਾਂ ਐਰਾ ਵਗੈਰਾ ਜੋ ਇਹਨਾਂ ਦੀ ਡਰੈਸ ਡਰੂਸ ਦੇ ਦਈਦੀ ਆ।
ਜੀ। ਜੀ।
ਤੇ ਬਾਕੀ ਨਾਲ ਇਹਨਾਂ ਦੇ ਨਾਲ ਜਾਈਦਾ ਵਾ ਜਿੱਥੇ ਵੀ। ਫਿਰੋਜ਼ ਫਿਰੋਜ਼ਪੁਰ ਵੀ ਲੈ ਗਏ ਸੀ ਪਿੱਛੇ ਜੀ ਅਸੀਂ।
ਜਿੱਥੇ ਵੀ ਕਿਤੇ। ਠੀਕ ਹੈ।
ਉਹ ਇਹਨਾਂ ਦੇ ਕੋਈ ਖਰਚਾ ਨਹੀਂ ਪਾਈਦਾ, ਸਾਰਾ ਅਸੀਂ ਆਪ ਹੀ ਖੁਦ ਹੀ ਖਰਚਾ ਕਰੀਦਾ।
ਠੀਕ ਹੈ, ਠੀਕ ਹੈ।
ਤੇ ਇਹਨਾਂ ਨੂੰ ਉਤਸ਼ਾਹ ਕਰੀਦਾ ਵੀ ਚੰਗਾ ਖੇਡਣ, ਚੰਗੇ ਬੰਨੇ ਲੱਗਣ, ਨਸ਼ਿਆਂ ਤੋਂ ਦੂਰ ਰਹਿਣ ਤੇ ਸਰੀਰ ਚੰਗੇ ਬਣਾਉਣ ਤੇ ਵਧੀਆ ਸਿਹਤ ਵੱਲ ਜਾਏਗਾ ਜੀ।
ਦੂਰ ਰਹਿਣ। ਠੀਕ ਹੈ। ਤੇ ਹੁਣ ਆਪਣੇ ਪਿੰਡ 'ਚ ਕਦੋਂ ਟੂਰਨਾਮੈਂਟ ਕਰਵਾ ਰਹੇ ਹੋ?
ਆਪਣੇ ਅਪ੍ਰੈਲ ਦੇ ਪਹਿਲੇ ਹਫਤੇ ਟੂਰਨਾਮੈਂਟ ਕਰਵਾ ਰਹੇ ਹਾਂ ਜੀ।
ਅਜੇ ਡੇਟ ਫਿਕਸ ਨਹੀਂ ਹੋਈ ਨਾ?
ਡੇਟ ਨਜ਼ਦੀਕ ਜਾ ਕੇ ਫਿਕਸ ਕਰਾਂਗੇ, ਅਪ੍ਰੈਲ ਦਾ ਪਹਿਲਾ ਹਫਤਾ ਰੱਖਤਾ ਜੀ।
ਠੀਕ ਹੈ, ਠੀਕ।
ਹਾਂਜੀ।
ਤੇ ਉਹ 'ਚ ਵੀ ਬੱਚੇ ਤੁਹਾਡੇ ਦਿਖਾਉਣਗੇ ਜੋ?
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਉਦੋਂ ਤੱਕ ਉਹਨਾਂ ਦੀ ਤਿਆਰੀ ਤੁਸੀਂ ਕਰਵਾਉਂਦੇ ਰਹੋਗੇ?
ਬਿਲਕੁਲ ਜੀ, ਹਾਂਜੀ ਬਿਲਕੁਲ।
ਡੇਲੀ?
ਹਾਂਜੀ, ਡੇਲੀ ਜੀ।
ਠੀਕ।
ਹਾਂਜੀ।
ਹਾਂਜੀ, ਸਾਡੇ ਨਾਲ ਗੁਰਵਿੰਦਰ ਸਿੰਘ ਜੀ ਵੀ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ।
ਬਹੁਤ ਵਧੀਆ ਗੱਲ ਆ ਤੁਸੀਂ ਕਹੀ ਆ। ਬਾਕੀ ਟੀਮ ਬਹੁਤ ਸੋਹਣਾ ਕਰਨ ਦੀ ਆ, ਇਹਨਾਂ ਦੇ ਨਾਲ ਰਹਾਂਗੇ ਅਸੀਂ।
ਜੀ ਜੀ।
ਸਾਡੇ ਹੋਰ ਵੀ ਮੈਂਬਰ ਆ, ਕਲੱਬ ਮੈਂਬਰ ਅੱਜ ਆਏ ਨਹੀਂ, ਪਹੁੰਚ ਨਹੀਂ ਸਕੇ ਸਮੇਂ ਦੀ ਘਾਟ ਕਰਕੇ। ਅਸੀਂ ਦੋ ਚਾਰ ਆਪਾਂ ਇਕੱਠੇ ਹੋਏ ਹਾਂ।
ਅੱਛਾ।
ਬਾਕੀ ਟੀਮ ਨੇ ਬਹੁਤ ਸੋਹਣਾ ਖੇਡਿਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬੱਚਿਆਂ ਦਾ। ਇਹਨਾਂ ਕਰਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਹੁੰਦਿਆ ਅਤੇ ਸਾਡਾ ਨਾਂ ਰੋਸ਼ਨ ਹੁੰਦਾ, ਸਾਡੇ ਕਲੱਬ ਦਾ ਨਾਂ ਰੋਸ਼ਨ ਹੁੰਦਾ। ਬਹੁਤ ਬਹੁਤ ਮਿਹਰਬਾਨੀ।
ਮੈਂ ਅਸੀਂ ਕੁਝ ਜਿਹੜੇ ਪਲੇਅਰ ਆ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਕਿੰਨੀ ਕੁ ਹੈਲਪ ਮਿਲ ਜਾਂਦੀ ਹੈ ਆਪਣੇ ਫੌਜੀ ਸਾਹਿਬ ਵੱਲੋਂ ਜਾਂ ਹੋਰ ਵੀ ਇਹਨਾਂ ਦੇ ਨਾਲ ਜੋ ਸੱਜਣ ਹੈਗੇ ਆ, ਕਿੰਨੀ ਕੁ ਹੈਲਪ ਦਿੰਦੇ ਆ?
ਬਹੁਤ ਹੈਲਪ।
ਕਿਸ ਤਰ੍ਹਾਂ, ਮਤਲਬ ਕਿਹੜੀ ਕਿਹੜੀ ਹੈਲਪ?
ਜਿ ਜਿਸ ਤਰ੍ਹਾਂ ਕਿਤੇ ਜਾਣਾ ਹੋਇਆ ਸਾਡੇ ਨਾਲ ਚੱਲ ਜਾਂਦੇ।
ਮਤਲਬ ਆਪਣੀ ਗੱਡੀ ਲੈ ਕੇ ਚੱਲ ਜਾਂਦੇ, ਕੋਈ ਤੁਹਾਡੇ ਕੋਲ ਤੇਲ ਖਰਚਾ ਕੋਈ ਕੁਛ ਨਹੀਂ ਜਾਂਦੀ?
ਹਾਂਜੀ, ਆਪਣੀ ਗੱਡੀ ਤੇ। ਨਹੀਂ ਨਹੀਂ। ਹਾਂਜੀ।
ਮਤਲਬ ਆਪਣੀ ਗੱਡੀ 'ਤੇ ਤੁਹਾਨੂੰ ਲੈ ਕੇ ਜਾਂਦੇ ਆ, ਛੱਡ ਕੇ ਵੀ ਘਰ ਆਉਂਦੇ ਆ।
ਹਾਂਜੀ, ਛੱਡ ਕੇ।
ਜ਼ਿੰਮੇਵਾਰੀ ਨਾਲ ਲੈ ਕੇ ਜਾਂਦੇ ਆ, ਜ਼ਿੰਮੇਵਾਰੀ ਨਾਲ ਘਰ ਛੱਡ ਕੇ ਜਾਂਦੇ ਆ।
ਹਾਂਜੀ।
ਤੇ ਮਤਲਬ ਖੇਡਣ 'ਚ ਉਤਸ਼ਾਹ ਇਹਨਾਂ ਕਰਕੇ ਤੁਹਾਨੂੰ ਜ਼ਿਆਦਾ ਆਇਆ।
ਹਾਂਜੀ।
ਤੁਸੀਂ ਦੱਸੋ ਜੀ, ਕੀ ਕਰਦੇ ਤੁਹਾਡੇ ਵਾਸਤੇ ਕੋਚ ਸਾਹਿਬ, ਤੁਹਾਡੇ ਫੌਜੀ ਸਾਹਿਬ ਜੀ?
ਸਾਡੇ ਵਾਸਤੇ ਬਹੁਤ ਬਹੁਤ ਕੁਛ ਕਰਦੇ। ਸਾਨੂੰ ਜਿੱਥੇ ਕਿਤੇ ਜਾਣਾ ਹੋਏ ਸਾਡੇ ਨਾਲ ਜਾਂਦੇ ਆ।
ਬਹੁਤ ਕੁਛ ਮਤਲਬ।
ਕਦੀ ਸਾਡਾ ਪਿੱਛਾ ਮਤਲਬ ਕਿ ਜਿੱਦਾਂ ਸਾਨੂੰ ਦੂਰ ਜੇ ਦੂਰ ਨੇੜੇ ਜਾਣਾ ਹੋਏ ਤਾਂ ਵੀ ਸਾਡੇ ਨਾਲ ਜਾਂਦੇ ਆ।
ਠੀਕ ਹੈ।
ਹਾਂਜੀ।
ਖਾਣ ਪੀਣ ਨੂੰ ਕੁਛ?
ਹਾਂਜੀ, ਖਾਣ ਪੀਣ ਨੂੰ ਡਾਈਟ ਵੀ ਦਿੰਦੇ ਆ, ਘਿਓ ਜੋ ਵੀ ਆ ਸਾਨੂੰ, ਮਤਲਬ ਜਿੱਦਾਂ ਟੀ ਸ਼ਰਟਾਂ ਹੁੰਦੀਆਂ ਵਾ, ਨਿੱਕਰਾਂ, ਉਹ ਵੀ ਦਿੰਦੇ ਆ।
ਹੂੰ। ਠੀਕ। ਇਹ ਸੀ ਜੀ ਰਾਜੂਬੇਲਾ ਪਿੰਡ ਦੀ ਕਬੱਡੀ ਦੀ ਟੀਮ ਦੀ ਪਲੇਅਰ ਤੇ ਨਾਲ ਸਾਡੇ ਮੈਂਬਰ ਸਾਹਿਬ ਨਿਸ਼ਾਨ ਸਿੰਘ ਜੀ, ਫੌਜੀ ਸਾਹਿਬ। ਦੱਸਿਆ ਇਹਨਾਂ ਨੇ ਕਿ ਇਹਨਾਂ ਨੇ ਟੀਮ ਵਾਸਤੇ ਬਹੁਤ ਕੁ ਦੋ ਸਾਲ ਤੋਂ ਬਹੁਤ ਉਪਰਾਲੇ ਕੀਤੇ ਆ ਤੇ ਜਿਹੜੀ ਹੁਣ ਟੀਮ ਫਸਟ ਸੈਕਿੰਡ ਦੇ ਮੈਚ ਖੇਡਦੀ ਹੈ। ਇਸ ਲਈ ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ ਦਾ। ਤੇ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਦੇ ਆ, ਬੱਚਿਆਂ ਨਾਲ ਹਰ ਜਗ੍ਹਾ ਤੇ ਖਰਚਾ ਕੋਲੋਂ ਕਰਕੇ ਤੇ ਜਾਂਦੇ ਆ। ਬਹੁਤ ਬੱਚਿਆਂ ਨੂੰ ਵੀ ਇਹਦੇ ਨਾਲ ਮਨੋਬਲ ਵੱਧਦਾ ਵੀ ਸਾਡੇ ਨਾਲ ਕੋਈ ਹੈਗਾ, ਤੇ ਬੱਚੇ ਮੱਲੋ ਮੱਲੀ ਧਿਆਨ ਖੇਡਾਂ ਵੱਲ ਜਾਂਦਾ, ਨਸ਼ਿਆਂ ਵੱਲੋਂ ਦੂਰ ਹੁੰਦੇ ਆ। ਸੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ ਤੁਸੀਂ ਜੇ।